ਆਹ ਵੀਡੀਓ ਧਿਆਨ ਨਾਲ ਦੇਖਿਓ ਜੇ, ਕਿਵੇਂ ਇੱਕ ਨੌਜਵਾਨ ਆਉਂਦਾ ਤੇ ਦੁਕਾਨਦਾਰ ਨੂੰ ਗੱਲਾਂ ਦੇ ਵਿੱਚ ਲਗਾ ਕੇ ਦੁਕਾਨਦਾਰ ਦਾ ਮੋਬਾਈਲ ਗਾਇਬ ਕਰ ਦਿੰਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਆਉਂਦਾ ਹੈ ਤਾਂ ਕੁਝ ਲੈਣ ਦੇ ਬਹਾਨੇ ਦੁਕਾਨਦਾਰ ਦੇ ਨਾਲ ਗੱਲਾਂ ਕਰਦਾ ਤੇ ਉੱਤੋਂ ਕੁਝ ਮੰਗਵਾਉਂਦਾ ਹੈ, ਤੇ ਜਦੋਂ ਉਹ ਲੈਣ ਦੇ ਲਈ ਜਾਂਦਾ ਹੈ ਤਾਂ ਇਹ ਨੌਜਵਾਨ ਬੜੇ ਸ਼ਾਤਰ ਤਰੀਕੇ ਦੇ ਨਾਲ ਉਸ ਦਾ ਮੋਬਾਈਲ ਆ ਜੋ ਉਹ ਗਾਇਬ ਕਰ ਦਿੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸ਼੍ਰੀ ਮੁਕਤਸਰ ਸਾਹਿਬ ਦੇ ਤੇਲੀਆਂ ਵਾਲੀ ਗਲੀ ਦੇ ਕੋਲ ਇੱਕ ਕਰਿਆਨੇ ਤੇ ਆਟੇ ਦੀ ਚੱਕੀ ਚਲਾ ਰਹੇ ਦੁਕਾਨਦਾਰ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਉਸ ਦਾ ਮੋਬਾਈਲ ਚੁੱਕ ਲਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦਾ ਅਸੀਂ ਚਿਹਰਾ ਇਸ ਲਈ ਬਲਰ ਕਰ ਦਿੱਤਾ ਹੈ ਕਿਉਂਕਿ ਇਹ ਨੌਜਵਾਨ ਛੋਟੀ ਉਮਰ ਦਾ ਲੱਗਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਇਸ ਦਾ ਭਵਿੱਖ ਖਰਾਬ ਹੋਵੇ, ਪਰ ਇਸ ਚੋਰ ਨੂੰ ਪੂਰਾ ਸ਼ਰਮ ਨਹੀਂ ਆਈ ਕਿ ਇੱਕ ਦੁਕਾਨਦਾਰ ਦਾ ਮੋਬਾਈਲ ਗਾਇਬ ਕਰ ਦਿੱਤਾ। ਪਰ ਇਹ ਜਾਣਦਾ ਨਹੀਂ ਸੀ ਕਿ ਉਸਦੇ ਸੀਸੀਟੀਵੀ ਲੱਗੇ ਹੋਏ ਹਨ ਤੇ ਤੇਰੀਆਂ ਹਰਕਤਾਂ ਨੇ ਜੋ ਉਹ ਸਾਰੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦਾ ਇਹ ਮਾਮਲਾ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਕੁਝ ਚੀਜ਼ ਲੈਣ ਦੇ ਬਹਾਨੇ ਉਸ ਦਾ ਮੋਬਾਈਲ ਗਾਇਬ ਕੀਤਾ ਗਿਆ। ਪਹਿਲਾਂ ਇਹ ਨੌਜਵਾਨ ਦੁਕਾਨਦਾਰ ਦੇ ਨਾਲ ਗੱਲਾਂ ਕਰਦਾ ਤੇ ਉਸ ਤੋਂ ਕੁਝ ਮੰਗਵਾਉਂਦਾ, ਤੇ ਜਦ ਉਹ ਲੈਣ ਦੇ ਲਈ ਜਾਂਦਾ ਤੇ ਬੜੇ ਸ਼ਾਤਰ ਤਰੀਕੇ ਦੇ ਨਾਲ ਉਸ ਦਾ ਜੋ ਮੋਬਾਈਲ ਆ ਉਹ ਚੁੱਕ ਕੇ ਜੇਬ ਦੇ ਵਿੱਚ ਪਾ ਲੈਂਦਾ, ਜਿਸ ਦੀ ਘਟਨਾ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦਾ ਜੋ ਚਿਹਰਾ ਅਸੀਂ ਇਸ ਲਈ ਬਲਰ ਕਰ ਦਿੱਤਾ ਹੈ ਕਿ ਇਸ ਨੌਜਵਾਨ ਦਾ ਭਵਿੱਖ ਖਰਾਬ ਨਾ ਹੋ ਜਾਵੇ, ਪਰ ਐਸੇ ਨੌਜਵਾਨਾਂ ਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ ਅਜਿਹਾ ਕੰਮ ਕਰਨ ਲੱਗਿਆ। ਦੁਕਾਨਦਾਰ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲੋਂ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ? ਮੈਂ ਕਿਹਾ ਜੀ ਤਿੰਨ ਸੌ ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ ਤੋਂ ਚੱਕਣ ਵਾਸਤੇ ਗਿਆ, ਜਦੋਂ ਵੀ ਮੈਂ ਮਾੜੇ ਜਿਹੇ ਆਪਦਾ ਪਿੱਛਾ ਕੰਡ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ। ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ ਦਸ ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।